ਗੜ ਸ਼ੰਕਰ ਦੇ ਵਾਰਡ ਨੰਬਰ 12 ਵਿਖੇ ਸੋਰੇ ਪਰਿਵਾਰ ਤੋਂ ਦੁਖੀ ਹੋ ਕੇ ਇੱਕ 26 ਸਾਲਾ ਮੁਟਿਆਰ ਨੇ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਪੇਕੇ ਪਰਿਵਾਰ ਨੇ ਦੋਸ਼ ਲਗਾਇਆ ਕਿ ਉਹਨਾਂ ਦੀ ਧੀ ਕਾਂਤਾ ਦੇਵੀ ਉਮਰ 26 ਸਾਲਾ ਦਾ ਵਿਆਹ ਗਗਨਦੀਪ ਵਾਸੀ ਰਾਮਨਗਰ ਵਾਰਡ ਨੰਬਰ 12 ਦੇ ਨਾਲ ਇੱਕ ਸਾਲ ਪਹਿਲਾਂ ਧਾਰਮਿਕ ਰੀਤੀ ਰਿਵਾਜਾਂ ਮੁਤਾਬਕ ਅਤੇ ਪੂਰੀ ਧੂਮਧਾਮ ਨਾਲ ਕੀਤਾ ਗਿਆ ਸੀ ਉਹਨਾਂ ਨੇ ਦੱਸਿਆ ਕਿ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਉਹਨਾਂ ਦੀ ਲੜਕੀ ਨੂੰ ਸੋਹਰੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਲੜਕੀ ਦੇ ਭਰਾ ਨੇ ਦੱਸਿਆ ਕਿ ਅਜੇ ਮਾਰਚ ਮਹੀਨਾ ਲੜਕੀ ਦੇ ਵਿਆਹ ਸਾਲ ਪੂਰਾ ਹੋਣਾ ਸੀ ਜਦੋਂ ਉਹਨਾਂ ਦੀ ਭੈਣ ਦਾ ਪੁੱਤਰ ਬਿਮਾਰ ਹੋਇਆ ਤਾਂ ਹਸਪਤਾਲ ਦਾਖਲ ਹੋਣ ਦੇ ਬਾਵਜੂਦ ਲੜਕੀ ਨੂੰ ਆਪਣੇ ਬੱਚੇ ਨਾਲ ਸੋਹਰੇ ਪਰਿਵਾਰ ਵੱਲੋਂ ਮਿਲਣ ਤੱਕ ਨਹੀਂ ਦਿੱਤਾ ਗਿਆ ਲੱਗੋ ਉਹਨਾਂ ਦੀ ਬੇਟੀ ਨੂੰ ਬਿਮਾਰ ਰਹਿਣ ਦਾ ਦੋਸ਼ ਲਗਾਇਆ ਗਿਆ ਉਹਨਾਂ ਦੱਸਿਆ ਕਿ ਅੱਜ ਉਹਨਾਂ ਦੀ ਲੜਕੀ ਨੇ ਸਹੁਰੇ ਪਰਿਵਾਰ ਤੋਂ ਦੁਖੀ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਹੈ। ਉਧਰ ਇਸ ਉਪਰਾਧ ਥਾਣਾ ਗੜਸ਼ੰਕਰ ਦੇ ਐਸਆਈ ਕੌਸ਼ਲ ਚੰਦਰ ਨੇ ਦੱਸਿਆ ਕਿ ਮ੍ਰਿਤਕ ਦੇ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿੱਚ ਰੱਖਿਆ ਗਿਆ ਹੈ ਅਤੇ ਪੇਕੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਵੰਦੀ ਕਾਰਵਾਈ ਕੀਤੀ ਜਾਵੇਗੀ। ਸਾਨੂੰ ਭਾਰੀ ਗੜਸ਼ੰਕਰ ਸਾਡੀ ਕੁੜੀ ਇੱਥੇ 2 ਕਿਲੋਮੀਟਰ ਤੇ ਰਹੀ ਆ ਇੱਕ ਸਾਥ ਹੋਇਆ ਵਿਆਹ ਹੋਇਆ ਇਹਨੂੰ ਕੋ ਜੀ ਸਾਲ ਜੋ ਇਹ ਨਹੀਂ ਕਿਆ ਪਹਿਲੇ ਚ ਵਿਆਹ ਕਰਨੇ ਸੀ ਸਾਰਾ ਕੁਝ ਹੀ ਤਿਆਰ ਕੀਤਾ ਥੋੜੀ ਜਿਹੀ ਰਾਂ ਬਾਅਦ ਪ੍ਰਮਾਤਮਾ ਨੇ ਉਹ ਝੋਲੀ ਵਿੱਚ ਨਿਆਣਾ ਪਾਤਾ ਨਿਆਣੇ ਹੋਣ ਤੋਂ ਬਾਅਦ ਇਹ ਕਹਿੰਦੇ ਕੁੜੀ ਬਿਮਾਰ ਰਹਿੰਦੀ ਆ ਪੈਸੇ ਲੱਗਦੇ ਆ ਐ ਤੋ ਨਹੀਂ ਤੰਗ ਕਰਦੇ ਰਹੇ ਉਸ ਤੋਂ ਬਾਅਦ ਨਿਆਣਾ ਹੋਇਆ ਨਿਆਣਾ ਹੋਣ ਤੋਂ ਬਾਅਦ ਹੀ ਮਹੀਨਾ ਸ਼ਿਲਾਏ ਨਹੀਂ ਕਟਾਇਆ ਅਸੀਂ ਇਹ ਕੁੜੀ ਨੂੰ ਇੱਥੇ ਸਾਡੇ ਘਰ ਭੇਜੋ 15 20 ਦਿਨ ਰਹੇ 15 20 ਦਿਨ ਤੋਂ ਬਾਅਦ ਨਾ ਮੁੰਡਾ ਹੋ ਗਿਆ ਮੜਿਆ ਜਾ ਬਿਮਾਰ ਖਾਂਗਰੀ ਸਾਹ ਹੋ ਗਈ ਅੰਗਰੇਜ਼ ਆਉਣ ਤੋਂ ਬਾਅਦ ਇਹ ਇੱਥੇ ਆ ਗਏ ਇਹ ਹਸਪਤਾਲ ਲੈ ਕੇ ਹਸਪਤਾਲ ਲੈ ਕੇ ਜਾਣ ਤੋਂ ਬਾਅਦ ਕਹਿੰਦੀ ਤੂੰ ਇਹਦੇ ਸਾਰੇ ਟੱਬਰ ਇਹਦਾ ਸੋਰਾ ਸਾਰੇ ਕਹਿੰਦੇ ਵੀ ਤੂੰ ਬਿਮਾਰ ਕਰਕੇ ਲਈ ਚਲੋ ਜੀ ਉੱਥੇ ਅਸੀਂ ਸਾਰੇ ਬੈਠੇ ਸੀ ਤੇ ਇਹਦਾ ਸੋਰਾ ਆਇਆ ਉੱਥੇ ਕਹਿੰਦਾ ਲੈ ਤੂੰ ਕੁੜੀ ਕੁੜੀ ਇੱਕ ਮੁੰਡਾ ਬਿਮਾਰ ਕਰਕੇ ਲਈ ਅਜਿਹਾ ਬਿਮਾਰ ਹੋਣਾ ਹੁੰਦਾ ਤਾਂ ਸਾਡੇ ਕੋਲ ਵੀ ਹੋ ਜਾਣਾ ਸੀ ਅਜਿਹਾ ਬਿਮਾਰ ਅਸੀਂ ਪੈਸੇ ਲਾ ਦਿੰਦੇ ਆ ਉੱਥੇ ਸਾਡੀ ਕੁੜੀ ਨੂੰ ਮੰਮੀ ਨੂੰ ਮੈਨੂੰ ਮੇਰਾ ਛੋਟੇ ਭਰਾ ਨੂੰ ਇਹਦਾ ਸੋਹਰਾ ਬਹੁਤ ਬੋਲਿਆ ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ ਅਸੀਂ ਨਹੀਂ ਮੁੰਡਾ ਦੇਖਣ ਦੇਣਾ ਉਹਨੂੰ ਮੁੰਡਾ ਵੱੱਟ ਘੱਟ ਬਹੁਤ ਬੋਲਿਆ ਕਹਿੰਦਾ ਮੇਰੇ ਜਾਦੇ ਕੁੜੀ ਬਈਓ ਮੇਰੇ ਪੈਸੇ ਲੱਗੀ ਜਾਂਦੇ ਮੇਰੇ ਪੈਸੇ ਲੱਗੀ ਕਹਿੰਦਾ ਨਾ ਇਹ ਕੰਮ ਕਰਦੀ ਐ ਬੈਠੀ ਨੂੰ ਇਹਨੂੰ ਰੋਟੀਆਂ ਦੇਂਦੇ ਕਹਿੰਦਾ ਮੈਂ ਪੁਲਿਸ ਚ ਮੇਰੇ ਤੇ ਤੁਸੀਂ ਤਾਂ ਪਾਪਾ ਨੇ ਆਹ অটো ਬਾਦ ਜੀ ਸਾਡੀ ਕੁੜੀ ਨੂੰ ਉਹਨਾਂ ਮੁੰਡਾ ਅੰਦਰ ਸੀ ਨਹੀਂ ਇਹਦੇ ਸੋਹਰੇ ਨੇ ਮੇਲ ਨੇ ਕੀਤਾ ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ ਮੈਨੂੰ ਬੋਲਿਆ ਮੇਰੇ ਭਰਾ ਨੂੰ ਮੇਰੀ ਮੰਮੀ ਨੂੰ ਅਸੀਂ ਸਾਡੀ ਚਾਚੀ ਦਾ ਮੁੰਡਾ ਵੀ ਆ ਇਹ ਇਹਨਾਂ ਸਾਰਿਆਂ ਨੂੰ ਵੱਧ ਘੱਟ ਬੋਲੇ ਇੱਕ ਇਹਨਾਂ ਦਾ ਰਿਸ਼ਤੇਦਾਰ ਉਹਨਾਂ ਕਿਹਾ ਕਹਿੰਦਾ ਕੋਈ ਨਹੀਂ ਭਾਜੀ ਕੁੜੀ ਨੂੰ ਬੈਠੀ ਰਹਿਣ ਦੋ 2 ਮਹੀਨੇ ਦਾ ਨਿਆਣਾ ਵਾ ਮਾਂ ਆਪਣੇ ਪੁੱਤ ਨੂੰ ਲੱਗ ਧੋੜੀ ਕਰ ਸਕਦੀ ਆ ਇਹ ਕਹਿੰਦਾ ਨਹੀਂ ਕਹਿੰਦਾ ਇਹਨੂੰ ਲੈ ਜਾਓ ਇੱਥੋਂ ਲੈ ਰੋ ਕਹਿੰਦਾ ਇਹਨੂੰ ਉੱਥੋਂ ਅਸੀਂ ਘਰੇ ਬਾਹਰ ਹੌਸਪੀਟਲ ਦੇ ਬਾਹਰ ਇਹਦਾ ਪ੍ਰੇਸੋਰ ਇੰਨਾ ਸਾਨੂੰ ਵੱਧ ਘੱਟ ਬੋਲਿਆ ਬਹੁਤ ਜ਼ਿਆਦਾ ਅਸੀਂ ਚੁੱਪ ਕਰਕੇ ਕੁੜੀ ਨੂੰ ਲੈ ਆਏ ਕਿੰਨੀ ਉਮਰ ਸੀ ਕੁੜੀ ਦੀ ਕੁੜੀ 25 22 ਸਾਲ ਦੀ 25 ਸਾਲ ਦੀ ਸੀ ਭਾਜੀ ਐਨਾ ਅਜੀ ਨਾ ਅਜੀ ਫੇਰ ਕੇ ਨਾ ਹੀ ਨਹੀਂ ਭਾਜੀ ਉਹਨਾਂ ਨਾਲ ਗੱਲ ਕਰਨ ਦੇਣੀ ਨਾ ਪਾਸਤਾ ਪਰ ਉਹਨਾਂ ਵੀ ਭਾਜੀ ਅਸੀਂ ਇਹਨੂੰ ਫੇਰ ਕਹਿਣਾ ਚੱਲ ਕੋਈ ਨਹੀਂ ਚੁੱਪ ਕਰ ਕੀ ਦੇਖ ਲਾਗੇ ਦਿੱਤੀ ਬੇ ਨਨਕਾ ਅੰਤਾ ਦੇਵੀ ਸੀ 3-4 ਦਿਨ ਤੋਂ ਪਾਂਜਾ ਬਿਮਾਰ ਸੀ ਜੀ ਉਹਦਾ ਸੋਰਾ ਉਹਨੂੰ ਉੱਥੇ ਹਸਪੀਟਲ ਤੇ ਬੋਲੀ ਗਿਆ ਹਸਪੀਟਲ ਤੇ ਬੋਲਦਾ ਸੀ ਉਹਨੂੰ ਕਿ ਤੂੰ ਮੁੰਡਾ ਬਿਮਾਰ ਕੀਤਾ ਤੇਰੀ ਵਜ੍ਹਾ ਨਾਲ ਮੁੰਡਾ ਬਿਮਾਰ ਹੋਇਆ ਉਹਨੂੰ ਉੱਥੋਂ ਉਹ ਭੇਜ ਦਿੱਤਾ ਉਹਨੂੰ ਮੁੰਡਾ ਵੀ ਨਹੀਂ ਦੇਖਣ ਦਿੱਤਾ ਕਰੋ ਇੱਕ ਮਿੰਟ ਉਹਨੇ ਪਹੁੰਚਾਣਾ ਐਂਦੇ ਭੇਜ ਦਿੱਤਾ ਉਹਨੂੰ ਵਾਪਸ ਉੱਥੋਂ ਉਹਨੂੰ 2 ਦਿਨ ਹੋ ਕੇ ਮੁੰਡਾ ਵੀ ਨਹੀਂ ਦੇਖਣ ਦਿੱਤਾ 2 ਮਹੀਨੇ ਦਾ ਮੁੰਡਾ ਕਹਿੰਦਾ ਤੂੰ ਤੇਰੀ ਵਜ੍ਹਾ ਨਾਲ ਬਿਮਾਰ ਹੋਇਆ ਤੂੰ ਬਿਮਾਰ ਕੀਤਾ ਮੁੰਡਾ ਉਹਨੂੰ ਦੇਖਣ ਨਹੀਂ ਦਿੱਤਾ ਇੱਥੇ ਬੋਗ ਵਾਲਾ ਕੱਢਿਆ ਉਹਨੂੰ ਕਹਿੰਦਾ ਮੇਰੇ ਪੈਸੇ ਲੁਆਈ ਜਾਣੀ ਤੂੰ ਕਹਿੰਦਾ ਮੈਂ ਪੁਲਿਸ ਤੇ ਤੁਸੀਂ ਮੇਰੇ ਤੇ ਜ਼ੋਰ ਦਿਖਾਣਿਆਂ ਮੈਂ ਕੈਸੇ ਲਈ ਜਨ ਨੇ ਇਹਦੇ ਤੇ ਮੇਰੇ ਤੇ ਉਹ ਪੈਸੇ ਇਹਦੇ ਪੈਸੇ ਲਵਾਤੇ ਮੈਂ ਕਹਿੰਦਾ ਸੀ ਇਹ ਮਾਨ ਨਬਰੀਦਾ ਸਾਹਿਬ ਮੇਰੀ ਭੈਣ ਦਾ ਸੋਰਾ ਉਹ ਬੋਲਦਾ ਸੀ ਉਹਨੂੰ ਉਹ ਗਾਲਾਂ ਕੱਢਦਾ ਸੀ ਉੱਥੇ ਸਾਰੇ ਹਸਪੀਟਲ ਸਾਹਮਣੇ ਉਹਨੂੰ ਬੋਲਿਆ ਉਹਨੂੰ ਮੂਵੀ ਨਹੀਂ ਦੇਖਣ ਦਿੱਤਾ ਮੁੰਡੇ ਦਾ ਇਦਾਂ ਹੀ ਵਾਪਸ ਭੇਜ ਦਿੱਤਾ ਘਰ ਨੂੰ ਉਹਨੂੰ ਆਖਰੀ ਵੇਲੇ ਕੁੜੀ ਨੇ ਦੱਸਿਆ ਤੁਹਾਨੂੰ ਤੇ ਆ ਸਾਡੇ ਸਾਹਮਣੇ ਸਾਰਾ ਕੁਝ ਹੋਇਆ ਇਹ ਸਾਡੇ ਸਾਹਮਣੇ ਉਹਨੂੰ ਗਾਲਾਂ ਕੱਢਦਾ ਸੀਗਾ ਅਸੀਂ ਫੇਰ ਉਹ ਕੁੜੀ ਨੂੰ ਘਰ ਨੂੰ ਲੈ ਆਏ ਕਿ ਨਾ ਤੂੰ ਐਦਾਂ ਨਾ ਕਰ ਆਜਾ ਕਰਨੂ ਕੀ ਚਾਹਨੇ ਆ ਤੁਸੀਂ ਸਾਨੂੰ ਇਨਸਾਬ ਮਿਲਣਾ ਚਾਹੀਦਾ ਉਹ ਸਾਨੂੰ ਪੁਲਿਸ ਦੀਆਂ ਧਮਕੀਆਂ ਦਿੰਦਾ ਸਾਨੂੰ ਬਹੁਤ ਬੋਲਦਾ ਅਵੇ ਵਿੱਚ ਥਾਣੇ ਜੀ ਸੀ ਅਸੀਂ ਤੇ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਆ ਕਿ ਕਾਂਤਾ ਦੇਵੀ ਵਾਈਫ ਆਫ ਗਗਨਦੀਪ ਬਾਰ ਨੰਬਰ 5 ਮੀਰੰਪੁਰ ਰੋਡ ਗਰਸ਼ੰਕਰ ਮੇ ਫਾਹਾ ਲੈ ਕੇ ਨਾ ਦੂਸਿਆ ਕਰ ਲਈ ਆ ਬਾਕੀ ਪਰਿਵਾਰ ਦੇ ਆਣ ਦੇ ਉਪਰ ਜੋ ਵੀ ਇਹਨਾਂ ਨੇ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗਾ ਸਰ ਕਿੰਨੇ ਕੇਸ ਦੱਸੀ ਜਾ ਰਹੀ ਲੜਕੀ ਜੀ 25 26 ਸਾਲ ਦੀ ਤਰੀਕ ਹੋਰ ਇੱਕ ਬੱਚਾ ਇੱਕ ਬੱਚਾ ਆ ਉਹ ਬਿਮਾਰਾ ਹਸਪੀਟਲ ਆ ਤੇ ਨਮਾ ਸ਼ਹਿਰ ਉਹਨਾਂ ਨੂੰ ਮਿਲਣ ਗਏ ਸੀ ਉੱਥੋਂ ਕੋਈ ਇਹਨਾਂ ਦੀ ਅਗਿਨਾ ਵੀ ਹੋ ਗਈ ਆ ਉਹਦੇ ਕਰਕੇ ਇਹਨਾਂ ਦਾ ਸ਼ਾਇਦ ਕੋਈ ਹੋਊਗਾ ਤੇ ਬਾਕੀ ਵੈਰੀਫਾਈ ਕਰਕੇ ਜੋ ਬਿਆਨਾਂ ਦੇ ਮੁਤਾਬਕ ਇਹਨਾਂ ਦੀ ਬਣਦੀ ਕੀ ਕਾਰਵਾਈ ਆ ਉਹ ਕੀਤੀ ਜਾਵੇਗੀ ਸਰ ਪਤੀ ਦਾ ਨਾਮ ਕੀ ਹੈ ਇਹਨਾਂ ਦੇ ਗਗਨ ਗਗਨਦੀ ਬਕਰਵੜਾ ਦਾ